ਅੱਜ ਤੁਸੀਂ ਨੌਜਵਾਨ ਦੀ ਖਾਸ ਕਰਕੇ ਆਵਾਜ਼ ਸੁਣੋ, ਕਿਸਾਨ ਦੀ ਆਵਾਜ਼ ਸੁਣੋ, ਅੱਜ ਤੁਸੀਂ ਪੰਥਕ ਲੋਕਾਂ ਦੀ ਆਵਾਜ਼ ਸੁਣੋ ਜਿਹੜੇ ਬਾਣੀ ਤੇ ਬਾਣੇ ਨਾਲ ਜੁੜੇ ਹੋਏ ਨੇ। ਉਹਨਾਂ ਨੇ ਆਪਣਾ ਫੈਸਲਾ ਕਰ ਲਿਆ, ਉਹਨਾਂ ਨੇ ਫੈਸਲਾ ਕਰ ਲਿਆ ਕਿ ਕਿਉਂ ਨਾ ਕਿਸੇ ਦੀਆਂ ਸਰਕਾਰਾਂ ਦੇ ਅੱਗੇ ਧਰਨੇ ਲਾਉਣ ਤੋਂ ਪਹਿਲਾਂ, ਮੋਰਚੇ ਲਾਉਣ ਤੋਂ ਪਹਿਲਾਂ, ਇਨਸਾਫ ਮੰਗਣ ਤੋਂ ਪਹਿਲਾਂ ਅਸੀਂ ਕਿਉਂ ਨਾ ਆਪਣੀ ਪਾਵਰ ਆਪ ਆਪਣੇ ਹੱਥ ਵਿੱਚ ਲਈਏ।
ਜੀ, ਜੀ,
ਪੰਥ ਨੇ ਹਮੇਸ਼ਾ ਚੜ੍ਹਦੀ ਕਲਾ ਵਾਸਤੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ। ਕਿਸੇ ਧਰਮ ਨੂੰ ਅਣਗੌਲਿਆ ਨਹੀਂ ਕੀਤਾ ਗਿਆ, ਕਿਸੇ ਗਰੀਬ ਨੂੰ ਅਣਗੌਲਿਆ ਨਹੀਂ ਕੀਤਾ ਗਿਆ, ਸਾਰਿਆਂ ਨੂੰ ਇਨਸਾਫ ਮਿਲਿਆ। ਅਸੀਂ ਇਨਸਾਫ ਦੇਵਾਂਗੇ, ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਾਂਗੇ। ਅਸੀਂ ਪੰਜਾਬ ਜਿਹੜੀ ਖੱਡ ਵਿੱਚ ਸਾਰੀਆਂ ਪਾਰਟੀਆਂ ਨੇ, ਏਜੰਸੀਆਂ ਨੇ ਸੁੱਟਿਆ ਹੋਇਆ, ਇਹਨੂੰ ਸਾਫ਼ ਸੁਥਰਾ ਕਰਕੇ ਔਰ ਇਹਨੂੰ ਤਰੱਕੀ ਦੇ ਰਾਹ ਦੇ ਉੱਤੇ ਤੋਰ ਕੇ ਜਿੱਥੇ ਸਾਰੇ ਧਰਮ ਆਜ਼ਾਦ ਰਹਿਣਗੇ, ਅਸੀਂ ਉਹੋ ਜਿਹੀ ਰਾਜਨੀਤੀ ਦਾ ਇੱਥੇ ਜਿਹੜਾ ਉਹ ਪਸਾਰਾ ਕਰਨਾ।
ਹਾਂਜੀ ਸਿੰਘ ਸਾਹਿਬ, ਪੰਥ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਇਲੈਕਸ਼ਨਾਂ ਆ ਚੁੱਕੀਆਂ ਨੇ, ਕੀ ਅਪੀਲ ਕਰਨਾ ਚਾਹੋਗੇ ਜੀ?
ਮੇਰਾ ਖਿਆਲ ਆ ਕਿ ਜਿਸ ਤਰੀਕੇ ਨਾਲ ਸਰਕਾਰਾਂ ਪੰਥ ਦੇ ਪੇਸ਼ ਆਈਆਂ ਨੇ
ਜੀ,
ਅੱਜ ਤੁਸੀਂ ਨੌਜਵਾਨ ਦੀ ਖਾਸ ਕਰਕੇ ਆਵਾਜ਼ ਸੁਣੋ, ਕਿਸਾਨ ਦੀ ਆਵਾਜ਼ ਸੁਣੋ, ਅੱਜ ਤੁਸੀਂ ਪੰਥਕ ਲੋਕਾਂ ਦੀ ਆਵਾਜ਼ ਸੁਣੋ ਜਿਹੜੇ ਬਾਣੀ ਤੇ ਬਾਣੇ ਨਾਲ ਜੁੜੇ ਹੋਏ ਨੇ।
ਜੀ,
ਉਹਨਾਂ ਨੇ ਆਪਣਾ ਫੈਸਲਾ ਕਰ ਲਿਆ, ਉਹਨਾਂ ਨੇ ਫੈਸਲਾ ਕਰ ਲਿਆ ਕਿ ਕਿਉਂ ਨਾ ਕਿਸੇ ਦੀਆਂ ਸਰਕਾਰਾਂ ਦੇ ਅੱਗੇ ਧਰਨੇ ਲਾਉਣ ਤੋਂ ਪਹਿਲਾਂ, ਮੋਰਚੇ ਲਾਉਣ ਤੋਂ ਪਹਿਲਾਂ, ਇਨਸਾਫ ਮੰਗਣ ਤੋਂ ਪਹਿਲਾਂ ਅਸੀਂ ਕਿਉਂ ਨਾ ਆਪਣੀ ਪਾਵਰ ਆਪ ਆਪਣੇ ਹੱਥ ਵਿੱਚ ਲਈਏ।
ਜੀ, ਜੀ, ਜੀ,
ਤੇ ਇੱਕ ਪੰਥਕ ਜਿਹੜੀ ਲਹਿਰ ਆ ਉਹ ਚੱਲ ਰਹੀ ਹੈ। ਮੈਂ ਵੀ ਇਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਕੀਤੀ ਹੈ ਔਰ ਅਪੀਲ ਕੀਤੀ ਹੈ ਸਮੁੱਚੇ ਪੰਜਾਬ ਵਾਸੀਆਂ ਨੂੰ ਕਿ ਜਿਹੜਾ ਪੰਥ ਹੈ ਨਾ, ਇਹ ਕੋਈ ਹਵਾ ਨਹੀਂ ਹੈ ਜਿਹੜਾ ਏਜੰਸੀਆਂ ਨੇ ਬਣਾ ਦਿੱਤਾ।
ਜੀ,
ਪੰਥ ਨੇ ਹਮੇਸ਼ਾ ਚੜ੍ਹਦੀ ਕਲਾ ਵਾਸਤੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ। ਪਿਛਲਾ ਇਤਿਹਾਸ ਚੁੱਕ ਲਓ, ਬਾਬਾ ਬੰਦਾ ਸਿੰਘ ਦਾ ਰਾਜ, ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਕਿਸੇ ਧਰਮ ਨੂੰ ਅਣਗੌਲਿਆ ਨਹੀਂ ਕੀਤਾ ਗਿਆ, ਕਿਸੇ ਗਰੀਬ ਨੂੰ ਅਣਗੌਲਿਆ ਨਹੀਂ ਕੀਤਾ ਗਿਆ, ਸਾਰਿਆਂ ਨੂੰ ਇਨਸਾਫ ਮਿਲਿਆ। ਸੋ ਪਹਿਲੀ ਵਾਰੀ ਹੈ ਉੱਨੀ ਸੌ ਉਨਾਨਵੇਂ ਤੋਂ ਬਾਅਦ ਅੱਜ ਪੰਥ ਦੀ ਇੱਕ ਆਵਾਜ਼ ਬਣੀ। ਪੰਥ ਸਾਰਿਆਂ ਨੂੰ ਸਬਕ ਸਿਖਾਉਣਾ ਚਾਹੁੰਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਬਾਦਲ ਦਲ ਨੇ, ਕਾਂਗਰਸ ਨੇ, ਬੀਜੇਪੀ ਨੇ, ਆਪ ਨੇ, ਔਰ ਬੀਜੇਪੀ ਤੇ ਹੁਣ ਪੰਜਾਬ ਨੂੰ ਨਿਗਲਣਾ ਚਾਹੁੰਦੀ ਹੈ।
ਜੀ
ਸਮਝ ਲੱਗ ਗਈ ਹੈ ਪੰਜਾਬ ਦੇ ਵਾਸੀਆਂ ਨੂੰ, ਇਹ ਪੰਜਾਬ ਸੂਰਬੀਰਾਂ ਦੀ, ਬਹਾਦਰਾਂ ਦੀ ਧਰਤੀ ਹੈ, ਇਹ ਕੁਰਬਾਨੀ ਵਾਲੇ ਲੋਕਾਂ ਦੀ ਧਰਤੀ ਹੈ।
ਜੀ।
ਇਸ ਕਰਕੇ ਹੁਣ ਪੰਥ ਦੇ ਹੱਕ ਵਿੱਚ ਫੈਸਲਾ ਹੋਊਗਾ। ਜਿਹੜੇ ਕੁਰਬਾਨੀ ਵਾਲੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਜਾਂ ਜਿਹੜੇ ਪੰਥਕ ਉਮੀਦਵਾਰ ਅੱਜ ਚੋਣ ਮੈਦਾਨ ਵਿੱਚ ਆਏ ਨੇ, ਬੱਚਾ ਬੱਚਾ ਜਿਹੜਾ ਪੰਜਾਬ ਦਾ ਵਾ ਉਹ ਇਹਨਾਂ ਨੂੰ ਵੋਟ ਪਾਵੇ। ਅਸੀਂ ਇਨਸਾਫ ਦੇਵਾਂਗੇ, ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਾਂਗੇ। ਅਸੀਂ ਪੰਜਾਬ ਜਿਹੜੀ ਖੱਡ ਵਿੱਚ ਸਾਰੀਆਂ ਪਾਰਟੀਆਂ ਨੇ, ਏਜੰਸੀਆਂ ਨੇ ਸੁੱਟਿਆ ਹੋਇਆ, ਇਹਨੂੰ ਸਾਫ਼ ਸੁਥਰਾ ਕਰਕੇ ਔਰ ਇਹਨੂੰ ਤਰੱਕੀ ਦੇ ਰਾਹ ਦੇ ਉੱਤੇ ਤੋਰ ਕੇ ਜਿੱਥੇ ਸਾਰੇ ਧਰਮ ਆਜ਼ਾਦ ਰਹਿਣਗੇ, ਅਸੀਂ ਉਹੋ ਜਿਹੀ ਰਾਜਨੀਤੀ ਦਾ ਇੱਥੇ ਜਿਹੜਾ ਉਹ ਪ੍ਰਸਾਰਾ ਕਰਨਾ ਚਾਹੁੰਦੇ ਹਾਂ।
ਸਿੰਘ ਸਾਹਿਬ, ਕੀ ਇਕੱਲਾ ਅੰਮ੍ਰਿਤਪਾਲ ਸਿੰਘ ਜਾਂ ਸੰਦੀਪ ਸਿੰਘ ਸੰਨੀ ਜਿਹੜੇ ਨੇ ਉਹ ਵੀ, ਉਹਨਾਂ ਦੇ ਭਰਾ ਵੀ ਜਿਹੜੇ ਨੇ ਉਹ ਵੀ ਖੜੇ ਨੇ, ਕੀ ਲੱਗਦਾ ਹੈ ਕਿ ਇਹ ਸਾਰਿਆਂ ਲਈ ਅਪੀਲ ਕੀਤੀ ਗਈ ਹੈ ਕਿ ਜਾਂ ਸਾਰਿਆਂ ਲਈ ਅਰਦਾਸ ਕੀਤੀ ਗਈ ਹੈ ਜੀ?
ਦੇਖੋ, ਗੱਲ ਇਸ ਤਰ੍ਹਾਂ ਵਾ,
ਜੀ ਸੰਦੀਪ ਸੰਨੀ।
ਮੈਂ ਜਥੇ ਮੈਂ ਜਥੇਦਾਰ ਵਾਂ, ਮੈਂ ਸਮੁੱਚੇ ਪੰਥ ਵਾਸਤੇ ਅਰਦਾਸ ਕਰਨੀ ਹੈ।
ਹੂੰ
ਜਿਹੜੇ ਛੋਟੀ ਮੋਟੀਆਂ ਗੱਲਾਂ ਹੈਗੀਆਂ ਨੇ, ਇਹ ਪੰਥ ਨੇ ਬੈਠ ਕੇ ਹੱਲ ਕਰ ਲੈਣੀ ਹੈ, ਕੋਈ ਬਹੁਤਾ ਵੱਡਾ ਮਸਲਾ ਨਹੀਂ ਹੈਗਾ।
ਹੂੰ ਹੂੰ
ਅਸੀਂ ਤਾਂ ਜਿਨ੍ਹਾਂ ਨੇ ਪੰਥ ਵਾਸਤੇ ਸਿਰ ਲਾਏ ਨੇ, ਕੁਰਬਾਨੀਆਂ ਦਿੱਤੀਆਂ, ਜਦੋਜਹਿਦ ਕੀਤੀ ਹੈ, ਜੇਲ੍ਹਾਂ ਕੱਟੀਆਂ, ਕੇਸ ਪਵਾਏ ਨੇ, ਅੱਜ ਵੀ ਪਿੱਛੇ ਨਹੀਂ ਹਟੇ, ਟਸ ਤੋਂ ਮਸ ਨਹੀਂ ਹੋਏ, ਆਪਣੇ ਸਟੈਂਡ ਤੇ ਖੜੇ ਨੇ।
ਜੀ
ਅੱਜ ਕੱਲ੍ਹ ਤੁਸੀਂ ਦੇਖਦੇ ਹੋ ਨਾ, ਰਾਜਨੀਤੀ ਦੇ ਵਿੱਚ ਲੋਕਾਂ ਦਾ ਕਿਰਦਾਰ ਕੀ ਰਹਿ ਗਿਆ।
ਜੀ
ਇੱਕ ਇੱਕ ਦਿਨ ਦੇ ਵਿੱਚ ਦੋ ਦੋ ਪਾਰਟੀਆਂ ਬਦਲ ਦਿੰਦੇ ਨੇ।
ਜੀ
ਵੋਟ ਪਾਉਣ ਵਾਲਾ ਕਿਹੜੇ ਬੰਦੇ ਤੇ ਇਤਬਾਰ ਕਰੇ?
ਹੂੰ
ਇਹ ਇਖਲਾਕ ਖਤਮ ਹੋ ਗਿਆ।
ਹੂੰ
ਸੋ ਜਿਹੜੇ ਬੰਦੇ ਅੱਜ ਤੱਕ ਖੜੇ ਰਹੇ ਨੇ, ਹਨੇਰੀ ਆਈ, ਮੀਂਹ ਆਇਆ, ਡੋਲੇ ਨਹੀਂ, ਅੱਜ ਉਹਨਾਂ ਨੂੰ ਅੱਗੇ ਲਿਆਉਣ ਦਾ ਵੇਲਾ। ਉਹਦੇ ਵਾਸਤੇ ਮੈਂ ਕਹਿੰਦਾ ਸਾਰੇ ਵੋਟ ਜਿਹੜੇ ਪੰਥ ਨੂੰ ਪਾਓ।
ਤੁਹਾਡੇ ਵੱਲੋਂ ਪਹਿਲਾਂ ਵੀ ਅਪੀਲ ਕੀਤੀ ਗਈ ਸੀ, ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਹਾਸ਼ੀਏ ਤੇ ਆਉਂਦਾ ਹੋਇਆ ਨਜ਼ਰ ਆ ਰਿਹਾ, ਕਈ ਲੀਡਰ ਜਿਹੜੇ ਨੇ ਉਹ ਛੱਡਦੇ ਹੋਏ ਵੀ ਨਜ਼ਰ ਆ ਰਹੇ ਨੇ, ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਤੇ ਇਲਜ਼ਾਮ ਲਗਾਉਂਦੇ ਹੋਏ ਵੀ ਨਜ਼ਰ ਆਉਂਦੇ ਨੇ, ਤਲਬੀਰ ਸਿੰਘ ਗਿੱਲ ਵੱਲੋਂ ਜਿਸ ਤਰ੍ਹਾਂ ਇਲਜ਼ਾਮ ਲਗਾਏ ਗਏ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜੋ ਕਰੇਗਾ ਉਹ ਭਰੇਗਾ। ਹੋਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਤਖਤ, ਹੋਣ ਤਖਤਾਂ ਦੇ ਜਥੇਦਾਰ, ਹੋਵੇ ਅਕਾਲੀ ਦਲ ਦੀ ਸਰਕਾਰ, ਤੇ ਗੁਰੂ ਦੀ ਹੋ ਜਾਵੇ ਬੇਅਦਬੀ, ਉਹਦੇ ਤੇ ਚੁੱਪ ਧਾਰ ਲੈਣੀ, ਉਹਦੇ ਤੇ ਗਲਤ ਫੈਸਲੇ ਦੇਣੇ, ਬਿਨ ਮੰਗੀਆਂ ਮਾਫੀਆਂ ਦੇਣੀਆਂ।
ਜੀ, ਹੂੰ ਹੂੰ ਹੂੰ
ਸ਼੍ਰੋਮਣੀ ਕਮੇਟੀ ਨੇ ਸਤਾਨਵੇਂ ਸਤਾਨਵੇਂ ਲੱਖ ਦੇ ਇਸ਼ਤਿਹਾਰ ਦੇ ਦੇਣੇ ਜਥੇਦਾਰਾਂ ਦਾ ਹੁਕਮਨਾਮਾ ਜਾਰੀ ਕਰਾਉਣ ਵਾਸਤੇ, ਇਹ ਕੀ ਹੈ?
ਹੂੰ
ਇਹਨਾਂ ਲੋਕਾਂ ਨੂੰ ਤੁਸੀਂ ਪੰਥ ਦਾ ਹਿੱਸਾ ਨਹੀਂ ਕਹੋਗੇ, ਹੈਨਾ?
ਸਾਹਮਣੇ।
ਇਸ ਕਰਕੇ ਲੋਕਾਂ ਨੇ ਆਪੇ ਪਛਾਣ ਲੈਣਾ। ਤੇ ਜਦੋਂ ਬੇੜੀ ਡੁੱਬਦੀ ਹੋਵੇ ਨਾ, ਇੱਥੇ ਹਰਸਿਮਰਤ ਆਈ ਸੀ,
ਹੂੰ ਜੀ
ਉਸ ਤੋਂ ਪਹਿਲਾਂ ਪਿਛਲੇ ਲੋਕ ਸਭਾ ਦੇ ਇਲੈਕਸ਼ਨ 'ਚ ਮੈਂ ਲੰਬੀ 'ਚ ਅਰਨੀ ਵਾਲੇ ਕਿਹਾ ਸੀ ਕਿ ਵੋਟਾਂ ਜਿਹਨੂੰ ਮਰਜ਼ੀ ਪਾਓ, ਪਰ ਸੁਖਬੀਰ ਸਿੰਘ ਬਾਦਲ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਇਹਨੂੰ ਵੋਟ ਨਾ ਪਾਇਓ।
ਜੀ ਜੀ
ਤੇ ਇੱਕ ਗੱਲ ਮੈਂ ਕਿਹਾ ਯਾਦ ਰੱਖਿਓ, ਜਿਨ੍ਹਾਂ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ, ਗੁਰੂ ਦੇ ਜਿਵੇਂ ਅੰਗ ਖਿਲਾਰੇ ਨਾ, ਖਿੱਲਰ ਜਾਣਗੇ।
ਹੂੰ
ਉਹ ਲਾਈਵ ਜਿਹੜੀ ਗੱਲ ਸੀ ਉਹ ਮੀਡੀਆ ਤੇ ਆਈ, ਹਰਸਿਮਰਤ ਹਰਿਮੰਦਰ ਸਾਹਿਬ ਆਈ, ਇੱਥੇ ਆ ਕੇ ਉਹਨੇ ਬਿਆਨ ਦਿੱਤਾ ਕਿ ਜੇ ਅਸੀਂ ਬੇਅਦਬੀ ਕੀਤੀ ਹੈ ਜਾਂ ਸਾਡੇ ਰਾਜ ਵਿੱਚ ਹੋਈ ਹੈ, ਸਾਡਾ ਰਵੇ ਕੱਖ ਨਾ।
ਜੀ ਹੂੰ।
ਅਰਦਾਸ ਤਾਂ ਪੂਰੀ ਹੋਊਗੀ ਜੀ ਸੱਚੇ ਦਿਲੋਂ, ਜਿਹੜਾ ਭਾਵੇਂ ਮੇਰੀ ਹੋ ਜਾਵੇ, ਭਾਵੇਂ ਹਰਸਿਮਰਤ ਦੀ ਹੋ ਜਾਵੇ, ਰਹਿਣਾ ਕੱਖ ਨਹੀਂ ਜਿਹਨੇ ਗੁਰੂ ਗ੍ਰੰਥ ਸਾਹਿਬ ਤੇ ਸਿਆਸਤ ਕੀਤੀ।
ਲੇਕਿਨ ਸ਼੍ਰੋਮਣੀ ਕਮੇਟੀ ਤੇ ਹੁਣ ਇਲਜ਼ਾਮ ਲੱਗ ਰਹੇ ਜੀ ਕਿ ਉਹਨਾਂ ਦੇ ਜਿਹੜੇ ਮੈਨੇਜਰ ਨੇ, ਵਹੁਟੀ ਜਿਹੜੀ ਆ ਉਹ ਅਫੀਮ ਖਾਂਦੇ ਨੇ। ਕੀ ਲੱਗਦਾ ਹੈ ਕਿ ਇੱਕ ਪੰਥਕ ਸ- ਅ, ਪੰਥਕ ਅਦਾਰਾ ਹੋਵੇ ਤੇ ਇਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਹੋਣ, ਪਰ ਉਹਨਾਂ ਦੀ ਪਾਰਟੀ ਦਾ ਹੀ ਨੁਮਾਇੰਦਾ ਜਿਹੜਾ ਦੂਸਰੀ ਪਾਰਟੀ ਜਾਂਦਾ, ਉਸ ਤੋਂ ਬਾਅਦ ਉਹਨਾਂ ਤੇ ਇਲਜ਼ਾਮ ਲਗਾਉਂਦਾ ਹੋਵੇ?
ਦੇਖੋ, ਇਹ ਇਹ ਮਾੜੀਆਂ ਕੁਰੀਤੀਆਂ ਨੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜਾਂ ਸਾਡੇ ਗੁਰੂ ਗੁਰੂਆਂ ਦੇ ਫਲਸਫੇ ਨੇ ਹਮੇਸ਼ਾ ਨਸ਼ਿਆਂ ਦਾ ਤੇ ਰੋਕ ਲਾਈ ਹੈ।
ਜੀ।
ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਇੱਥੇ ਤਾਂ ਨਾਮ ਦਾ ਨਸ਼ਾ ਹੈ, ਇੱਥੇ ਹੋਰ ਕੋਈ ਨਸ਼ਾ ਕਾਟ ਨਹੀਂ ਕਰਦਾ ਬੰਦੇ ਨੂੰ।
ਹੂੰ ਹੂੰ
ਜਿਹੜਾ ਗੁਰੂ ਦਾ ਸਿੱਖ ਆ, ਜਦੋਂ ਬਾਣੀ ਪੜ੍ਹਦਾ ਨਾ ਤੇ ਅਰਦਾਸ ਕਰਦਾ ਵਾ, ਫਿਰ ਉਹ ਸਵਾ ਲੱਖ ਨਾਲ ਲੜਨ ਦੀ ਜੁਰਤ ਰੱਖਦਾ ਵਾ।
ਜੀ।
ਉਹ ਨਸ਼ੇ ਨੇ।
ਹੂੰ ਕੀ ਸਮਝਦੇ, ਡੋਪ ਟੈਸਟ ਹੋਣਾ ਚਾਹੀਦਾ ਹੈ ਸ਼੍ਰੋਮਣੀ ਕਮੇਟੀ ਦੇ?
ਹਾਂਜੀ, ਉਹ ਤਾਂ ਸ਼੍ਰੋਮਣੀ ਕਮੇਟੀ ਦੇ ਉੱਤੇ ਜੇ ਇਲਜ਼ਾਮ ਲੱਗਾ ਤੇ ਸ਼੍ਰੋਮਣੀ ਕਮੇਟੀ ਦਾ ਜਵਾਬ ਦੇਵੇ।
ਲੱਗਦਾ ਡੋਪ ਟੈਸਟ ਹੋਣਾ ਚਾਹੀਦਾ ਜੀ?
ਮੈਂ ਕਹਿੰਦਾ ਜੀ ਕਿਉਂ ਨਹੀਂ ਹੋਣਾ ਚਾਹੀਦਾ, ਬਿਲਕੁਲ ਜੇਲ੍ਹ ਫਿਰ ਆਪਣੀ ਕਲੀਅਰੈਂਸ ਜਿਹੜੀ ਉਹ ਦੇਣੀ ਚਾਹੀਦੀ।
Thank you so much.